ਸਾਲ 2023 ਦਾ ਅੰਤ ਹੋਣ ਜਾ ਰਿਹਾ ਤੇ 2024 ਦਾ ਸਵਾਗਤ ਕਰਨ ਦੇ ਲਈ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਚੰਡੀਗੜ੍ਹ ਪਹੁੰਚਦੇ ਆ, ਪਰ ਜੇਕਰ ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਆ ਤਾਂ ਚੰਡੀਗੜ੍ਹ ਪੁਲਿਸ ਦੀਆਂ ਹਦਾਇਤਾਂ ਜਾਣਨਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਚੰਡੀਗੜ੍ਹ ਦੇ ਐਸਐਸਪੀ ਮੌਜੂਦ ਆ, ਗੱਲਬਾਤ ਕਰ ਲੈਂਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ।
Thank you ਜੀ, thank you.
Ma'am, 2024 ਦਾ ਜਸ਼ਨ ਮਨਾਉਣਾ ਲੋਕਾਂ ਨੇ ਤੇ ਚੰਡੀਗੜ੍ਹ ਆਉਣਾ 31 ਦਸੰਬਰ ਦੀ ਰਾਤ ਨੂੰ, ਕਿਸ ਤਰ੍ਹਾਂ ਦੀ ਤਿਆਰੀਆਂ ਚੰਡੀਗੜ੍ਹ ਪੁਲਿਸ ਨੇ ਕਰ ਰੱਖੀਆਂ?
ਸਾਡੇ ਵੱਲੋਂ ਪੂਰੀ ਤਰ੍ਹਾਂ ਤਿਆਰੀ ਹੈ ਜੀ। ਸਾਡੀ ਚੰਡੀਗੜ੍ਹ ਪੁਲਿਸ ਦੀ ਫੋਰਸ ਮੁਸਤੈਦ ਰਹੇਗੀ। 1000 ਤੋਂ ਉੱਪਰ ਪੁਲਿਸ ਆਫੀਸਰਸ ਫੀਲਡ ਤੇ ਰਹਿਣਗੇ, ਸਾਰੇ ਸੀਨੀਅਰ ਆਫੀਸਰਸ ਵੀ ਫੀਲਡ ਤੇ ਰਹਿਣਗੇ। ਪੀਸੀਆਰ ਸਾਡੀ ਪੂਰੀ ਤਰ੍ਹਾਂ ਤੈਨਾਤ ਹੈ। ਨਵੀਂ ਪੀਸੀਆਰ ਸਾਨੂੰ ਹੁਣੇ ਮਿਲੀਆਂ ਹੈ, ਮਾਨਯੋਗ ਯੂਨੀਅਨ ਹੋਮ ਮਿਨਿਸਟਰ ਇਨੌਗਰੇਟ ਕਰਕੇ ਗਏ ਨੇ, ਉਹ ਵੀ ਤੈਨਾਤ ਰਹਿਣਗੀਆਂ। ਪੈਰਾਮਿਲਟਰੀ ਫੋਰਸ ਸਾਡੇ ਕੋਲ ਆ ਰਹੀ ਹੈ, ਸੀਆਰਪੀਐਫ ਆ ਰਹੀ ਹੈ ਤੇ ਪੂਰੇ ਤੌਰ ਤੇ ਚੰਡੀਗੜ੍ਹ ਸ਼ਹਿਰ ਨੂੰ ਕਵਰ ਕੀਤਾ ਜਾਵੇਗਾ। ਭੀੜ ਦੇ ਇਲਾਕਿਆਂ 'ਚ ਸਾਡੀ ਡਿਪਲੋਇਮੈਂਟ ਰਹੇਗੀ। ਡਰੰਕਨ ਡਰਾਈਵਿੰਗ ਤੇ ਸਾਡਾ ਸਪੈਸ਼ਲ ਫੋਕਸ ਰਹੇਗਾ।
ਬਾਰ, ਕਲੱਬ, ਰੈਸਟੋਰੈਂਟ ਹੋ ਗਏ, ਕਿਸ ਤਰ੍ਹਾਂ ਦੀ ਇਹਨਾਂ ਵਾਸਤੇ ਹਦਾਇਤਾਂ ਕੋਈ ਨਵੀਆਂ ਜਾਰੀ ਕੀਤੀਆਂ, ਸਪੈਸ਼ਲ ਤੌਰ ਤੇ ਮੀਟਿੰਗ ਕੀਤੀ ਹੋਵੇ ਇਹਨਾਂ ਦੇ ਨਾਲ?
ਜੀ, ਇਹਨਾਂ ਨਾਲ ਸਾਡੇ ਸੀਨੀਅਰ ਆਫੀਸਰਸ ਨੇ ਸਾਰੇ ਇਹਨਾਂ ਨਾਲ ਮੀਟਿੰਗ ਕੀਤੀ ਹੈ ਆਪਣੇ ਆਪਣੇ ਏਰੀਆ 'ਚ। ਉਹਨਾਂ ਨੂੰ ਸਪੈਸ਼ਲ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਕੋਈ ਵੀ ਇਲੀਗਲ ਐਕਟੀਵਿਟੀ ਅੰਦਰ ਨਾ ਚੱਲੇ, ਓਨਰਸ ਵੀ ਇਨਸ਼ੋਰ ਕਰਨ, ਐਡਮਿਨਿਸਟ੍ਰੇਸ਼ਨ ਦੀ ਹਦਾਇਤਾਂ ਦਾ ਪਾਲਨ ਕਰਨ, ਲਿਕਰ ਲਾਇਸੈਂਸ ਜਦੋਂ ਤੱਕ ਅਲਾਊਡ ਹੈ ਉਦੋਂ ਤੱਕ ਹੀ ਲਿਕਰ ਸਰਵ ਹੋਵੇ, ਨੈਸੈਸਰੀ ਪਰਮਿਸ਼ਨਸ, ਲਾਊਡ ਸਪੀਕਰ ਦੀ ਜਾਂ ਹੋਰ ਪਰਮਿਸ਼ਨਸ ਲੈ ਕੇ ਹੀ ਸਾਰੇ ਫੰਕਸ਼ਨਸ ਕੀਤੇ ਜਾਣ ਤੇ ਹੋਰ ਤਰ੍ਹਾਂ ਦੀ ਅਸੀਂ ਇਹਨਾਂ ਨੂੰ ਅਪੀਲ ਉਹਨਾਂ ਨੂੰ ਕੀਤੀ ਹੈ ਤੇ ਅਸੀਂ ਉਹਨਾਂ ਦਾ ਸਹਿਯੋਗ ਚਾਹੁੰਦੇ ਹਾਂ।
ਲੋਕ ਅਕਸਰ ਸਾਈਕੋਲੋਜੀਕਲ ਤੌਰ ਤੇ ਸੋਚਦੇ ਹੈ ਕਿ ਨਵਾਂ ਸਾਲ ਹੈਗਾ, ਤਿਉਹਾਰ ਦਾ ਦਿਨ ਹੈਗਾ, ਤਾਂ ਸ਼ਾਇਦ ਚੰਡੀਗੜ੍ਹ ਪੁਲਿਸ ਕੋਈ ਰਿਆਇਤ ਕਰ ਦੂਗੀ ਚਲਾਨ ਦੇ ਵਿੱਚ, ਡਰਿੰਕ ਐਂਡ ਡਰਾਈਵ ਦਾ ਚਲਾਨ ਨਾ ਕਰੂਗੀ। ਉਹਨਾਂ ਲੋਕਾਂ ਵਾਸਤੇ ਕੀ ਕਹੋਗੇ ਤੁਸੀਂ?
ਨਹੀਂ, ਸਾਡਾ ਤਾਂ ਇਹ ਏਮ ਹੈ ਜੀ ਕਿ ਅਸੀਂ ਜ਼ਿਆਦਾ ਐਨਫੋਰਸਮੈਂਟ ਕਰੀਏ ਤਾਂ ਕਿ ਜਿਹੜੇ ਐਲੀਮੈਂਟਸ ਨਿਊ ਈਅਰ ਤੇ ਕੋਈ ਨਾ ਕੋਈ ਗਲਤ ਕਾਰਵਾਈ ਜਾਂ ਵਾਰਦਾਤ ਕਰਨਾ ਚਾਹੁੰਦੇ ਹੈ, ਉਹਨਾਂ ਨੂੰ ਸਖਤ ਮੈਸੇਜ ਆਏ ਤੇ ਫੈਮਿਲੀਜ਼ ਤੇ ਪੀਸਫੁਲ ਤਰੀਕੇ ਨਾਲ ਨਿਊ ਈਅਰ ਮਨਾਉਣ ਵਾਲੇ ਉਹ ਆਪਣੇ ਪੀਸ ਤੇ ਹਾਰਮਨੀ 'ਚ ਆਪਣਾ ਨਿਊ ਈਅਰ ਮਨਾ ਸਕਣ। Broader public peace and order ਲਈ ਅਸੀਂ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹਨ, ਉਹਨਾਂ ਤੇ ਸਖਤ ਕਾਰਵਾਈ ਕਰਾਂਗੇ।
ਕੋਈ ਪਬਲਿਕ ਪਲੇਸ ਤੇ ਇੰਤਜ਼ਾਮਾਤ ਕੀਤੇ ਗਏ ਚੰਡੀਗੜ੍ਹ ਪੁਲਿਸ ਵੱਲੋਂ ਕਿ ਜ਼ਿਆਦਾ ਸਮਾਂ ਕੋਈ ਲੋਕਾਂ ਨੂੰ ਦੇ ਦਿੱਤਾ ਜਾਵੇ, ਜੇਕਰ ਜਸ਼ਨ ਮਨਾਉਣਾ ਹੈ ਸ਼ਾਂਤਮਈ ਤਰੀਕੇ ਨਾਲ, ਕੋਈ ਜ਼ਿਆਦਾ ਸਮਾਂ ਦਾ ਕੋਈ ਅਜਿਹਾ ਪ੍ਰਾਵਧਾਨ?
ਨਹੀਂ, ਦੇਖੋ ਜੀ, ਇੱਥੇ ਜਿੱਥੇ ਕਲੱਬਸ ਤੇ ਬਾਰਸ ਹੈ, ਜਿੱਥੇ ਹੋਟਲਸ ਹੈ, ਜਿੱਥੇ ਕੋਈ ਫੰਕਸ਼ਨ ਚੱਲ ਰਿਹਾ, ਪਾਰਟੀ ਚੱਲ ਰਹੀ ਹੈ, ਉੱਥੇ ਠੀਕ ਹੈ। ਅਦਰਵਾਈਜ਼ ਜ਼ਿਆਦਾ ਭੀੜ ਇਕੱਠੀ ਨਹੀਂ ਹੋਣ ਦਿੱਤੀ ਜਾਵੇਗੀ। ਜਿੱਥੇ ਜਿੱਥੇ ਜਿੰਨਾ ਵੀ ਪਰਮਿਸ਼ਨ ਹੈ ਆਪਰੇਸ਼ਨ ਦੀ, ਉਸ ਤੋਂ 10 ਜਾਂ 15 ਮਿੰਟ ਤੋਂ ਬਾਅਦ ਹੀ ਉਹ ਪਲੇਸ ਬੰਦ ਹੋ ਜਾਵੇ, ਇਨਸ਼ੋਰ ਕਰਾਇਆ ਜਾਵੇਗਾ।
ਸਭ ਤੋਂ ਜ਼ਿਆਦਾ ਜ਼ਿਆਦਾ ਜਿਹੜੀ ਕੁੜੀਆਂ ਨੂੰ ਦਿੱਕਤ ਹੁੰਦੀ ਹੈ, ਡਰਿੰਕ ਕਰਨ ਤੋਂ ਬਾਅਦ ਵੀ ਕਈ ਵਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਚੰਡੀਗੜ੍ਹ ਪੁਲਿਸ ਨੇ ਉਹਨਾਂ ਵਾਸਤੇ ਕੁਝ ਖਾਸ ਇੰਤਜ਼ਾਮ ਕੀਤੇ?
ਅਸੀਂ ਜੀ ਪਿਕ ਐਂਡ ਡ੍ਰੌਪ ਸਰਵਿਸ ਅਸੀਂ ਸ਼ੁਰੂ ਕੀਤੀ ਹੈ। ਸਾਡੇ ਪੀਸੀਆਰ ਜਿਹੜੇ 100% ਫੀਮੇਲ ਸਟਾਫ ਨਾਲ ਵੀ ਤੈਨਾਤ ਰਹਿਣਗੀਆਂ। ਕਿਸੇ ਨੂੰ ਪਿਕ ਐਂਡ ਡ੍ਰੌਪ ਫੈਸਿਲਿਟੀ ਹੈ, ਕੋਈ ਈਵ ਟੀਜ਼ਿੰਗ ਜਾਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਹੈ, ਉੱਥੇ ਵੀ ਰਿਸਪੌਂਡ ਕਰਨ ਲਈ ਸਾਡੀ ਵਿਮਨ ਟੀਮਸ ਮੁਸਤੈਦ ਰਹਿਣਗੀਆਂ।
ਜੇਕਰ ਗੱਲ ਕਰੀਏ ਸਾਲ 2023 ਦੀ ਤਾਂ ਉਹ ਕਿਸ ਤਰ੍ਹਾਂ ਦਾ ਬੀਤਿਆ, ਕ੍ਰਾਈਮ ਦੇ ਪੱਖੋਂ ਵੀ ਤੇ ਟ੍ਰੈਫਿਕ ਦੇ ਪੱਖੋਂ ਵੀ?
ਕ੍ਰਾਈਮ ਚੰਡੀਗੜ੍ਹ 'ਚ ਜਿਹੜੇ ਹੀਨੀਅਸ ਕ੍ਰਾਈਮਸ ਹੈ, ਉਹਦੇ 'ਚ ਕੋਈ ਜ਼ਿਆਦਾ ਵਾਧਾ ਨਹੀਂ ਆਇਆ ਤੇ ਜਿੰਨੇ ਵੀ ਹੋਏ ਆ, ਸਾਰੇ ਟਰੇਸਡ ਹੈ। ਇਸ ਕਰਕੇ ਕੋਈ ਕਾਜ਼ ਆਫ ਵਰੀ ਸਾਨੂੰ ਹੀਨੀਅਸ ਕ੍ਰਾਈਮ ਕੇਸਿਸ 'ਚ ਨਹੀਂ ਹੈ। ਪੁਲਿਸ ਵੱਲੋਂ ਸਪੈਸ਼ਲ ਐਕਸ਼ਨ ਦੇ ਕਾਰਨ ਕਾਫੀ ਸਾਡੀ ਰਜਿਸਟ੍ਰੇਸ਼ਨ ਵਧੀ ਹੈ ਇਸ ਸਾਲ। ਨਜਾਇਜ਼ ਸ਼ਰਾਬ ਫੜਨ ਦੇ ਕੇਸਿਸ ਵਧੇ ਨੇ, ਇਮੋਰਲ ਟ੍ਰੈਫਿਕਿੰਗ ਦੇ ਕੇਸਿਸ ਵਧੇ ਨੇ, ਇਮੀਗ੍ਰੇਸ਼ਨ ਫਰਾਡਸ ਦੇ ਕੇਸਿਸ ਸਾਡੇ ਵਧੇ ਨੇ, ਕਿਉਂਕਿ ਸਾਡੇ ਵੱਲੋਂ ਸਪੈਸ਼ਲ ਫੋਕਸ ਕੀਤਾ ਗਿਆ। ਪਬਲਿਕ ਡਰਿੰਕਿੰਗ ਤੇ ਸਾਡੀ ਵੱਡੀ ਕਾਰਵਾਈ ਹੋਈ ਹੈ, ਤਾਂ ਇਸ ਕਰਕੇ ਜਿਹੜੇ ਰਜਿਸਟ੍ਰੇਸ਼ਨ ਆਫ ਅਫੈਂਸਸ ਵਧੇ ਨੇ। ਟ੍ਰੈਫਿਕ ਚਲਾਨ ਦੀ ਜੇ ਗੱਲ ਕਰੀਏ, 9 ਲੱਖ ਤੋਂ ਉੱਪਰ ਚਲਾਨ ਹੋਏ ਨੇ ਤੇ 10 ਕਰੋੜ ਤੋਂ ਉੱਪਰ ਜਿਹੜੀ ਚਲਾਨ ਰਾਸ਼ੀ ਇਕੱਠੀ ਕੀਤੀ ਗਈ ਹੈ।
2024 ਦਾ ਕੀ ਟੀਚਾ ਮਿੱਥਿਆ ਕਿ ਕਿਸ ਤਰ੍ਹਾਂ ਕ੍ਰਾਈਮ ਨੂੰ ਕੰਟਰੋਲ ਕਰਨਾ, ਕੋਈ ਸਪੈਸ਼ਲ ਯੂਨਿਟ ਸਟੈਬਲਿਸ਼ ਕਰ ਰਹੇ ਹੋ ਜੀ?
ਸਾਡੀ ਕ੍ਰਾਈਮ ਪ੍ਰੀਵੈਂਸ਼ਨ ਤੇ ਹਮੇਸ਼ਾ ਹੀ ਫੋਕਸ ਰਹਿੰਦਾ ਹੈ। ਪੁਲਿਸ ਦਾ ਕੰਮ ਹੈ ਪ੍ਰੀਵੈਂਟ ਕਰੀਏ ਕ੍ਰਾਈਮ ਤੇ ਜੇ ਹੋ ਜਾਵੇ ਕ੍ਰਾਈਮ, ਉਹਨੂੰ ਜਲਦੀ ਤੋਂ ਜਲਦੀ ਟਰੇਸ ਕਰੀਏ ਤਾਂ ਕਿ ਪਰਪੈਟਰੇਟਰਸ ਨੂੰ ਅਸੀਂ ਬੁੱਕ ਕਰ ਸਕੀਏ। ਤੇ ਅਗਲਾ ਵੀ ਸਾਡਾ ਟੀਚਾ ਇਹੀ ਰਹੇਗਾ। ਪੁਲਿਸ ਦੇ ਦੋ ਹੀ ਕੰਮ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਕ੍ਰਾਈਮ ਨੂੰ ਪ੍ਰੀਵੈਂਟ ਕਰਨਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹ ਵੀ ਆਪਣੇ ਨਵੇਂ ਸਾਲ 'ਚ ਆ ਕੇ ਵੀ, ਸਾਡੀ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਨਵੀਂ ਭਰਤੀ ਵੀ ਹੋਈ ਹੈ ਚੰਡੀਗੜ੍ਹ ਪੁਲਿਸ 'ਚ, ਤੇ ਉਹਨਾਂ ਦੇ ਸਾਨੂੰ ਜੁਆਇਨ ਕਰਨ ਤੋਂ ਬਾਅਦ ਅਸੀਂ ਇੱਕ ਚੰਗੇ ਪੁਲਿਸਿੰਗ ਸਿਸਟਮ ਸ਼ਹਿਰ ਨੂੰ ਦੇ ਸਕੀਏ।
ਆਖਰੀ ਸਵਾਲ, ਜਿਹੜੇ ਜਸ਼ਨ ਮਨਾਉਣਾ ਚਾਹੁੰਦੇ 31 ਦਸੰਬਰ ਨੂੰ, ਕਿਸ ਤਰ੍ਹਾਂ ਦੀ ਆਪਣੀ ਮੈਂਟੈਲਿਟੀ ਲੈ ਕੇ ਇੱਥੇ ਚੰਡੀਗੜ੍ਹ ਚ ਆਉਣ?
ਮੇਰੀ ਤਾਂ ਇਹੀ ਅਪੀਲ ਹੈ ਸਾਰਿਆਂ ਨੂੰ ਕਿ ਲਾਅ ਫੀਅਰਿੰਗ ਸਾਨੂੰ ਸਾਰਿਆਂ ਨੂੰ ਹੋਣਾ ਚਾਹੀਦਾ ਹੈ ਤੇ ਜਿਹੜੇ ਵੀ ਕਾਨੂੰਨ ਹੈ, ਉਹਨਾਂ ਨੂੰ ਮੰਨਣਾ ਚਾਹੀਦਾ ਹੈ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਸਾਰੀ ਆਪਣੀ ਸੈਲੀਬ੍ਰੇਸ਼ਨ ਕਰੀਏ ਤਾਂ ਕਿ ਅਸੀਂ ਆਪ ਵੀ ਸੇਫ ਤਰੀਕੇ ਨਾਲ ਮਨਾਈਏ ਤੇ ਸਾਰਿਆਂ ਨੂੰ ਅਲਾਉ ਕਰੀਏ ਸੇਫ ਤਰੀਕੇ ਨਾਲ ਮਨਾਉਣਾ।
ਤਾਂ ਸਿੱਧੇ ਤੌਰ ਤੇ ਜੇਕਰ ਗੱਲ ਕਰੀਏ, ਜੇਕਰ ਚੰਡੀਗੜ੍ਹ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਬਿਲਕੁਲ ਤਿਆਰ ਹੋ ਕੇ ਆਉਣਾ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਕਿਸੇ ਵੀ ਵਕਤ ਜੇਕਰ ਤੁਸੀਂ ਡਰਿੰਕ ਐਂਡ ਡਰਾਈਵ ਕਰਦੇ ਹੋ ਜਾਂ ਹੁੱਲੜਬਾਜ਼ੀ ਕਰਦੇ ਹੋ ਤਾਂ ਤੁਹਾਨੂੰ ਕਾਨੂੰਨ ਅਨੁਸਾਰ ਕਾਰਵਾਈ ਕਰਦੀ ਹੋਈ ਦਿਖਾਈ ਦੇਊਗੀ। ਕੈਮਰਾ ਪਰਸਨ ਨਿਤਿਨ ਦੇ ਨਾਲ ਆਸ਼ੂ ਅਨੇਜਾ, living India news, ਚੰਡੀਗੜ੍ਹ।